ਸਾਰਿਆਂ ਨੂੰ ਭੋਲੇ ਬਾਬਾ ਦੇ ਸਾਵਣ ਮਹੀਨੇ ਦੀਆਂ ਪ੍ਰਿੰਸ ਵਿਗ ਨਿਮਾਣੇ ਹੁਸ਼ਿਆਰਪੁਰੀਏ ਵੱਲੋਂ ਲੱਖ ਲੱਖ ਵਧਾਈਆਂ ਹੋਣ। ਭੋਲੇ ਸ਼ੰਕਰ ਜੀ ਤੁਹਾਡੇ ਘਰ ਪਰਿਵਾਰ ਦੇ ਵਿੱਚ ਦਿਨ ਦੁੱਗਣਾ ਤੇ ਰਾਤ ਚੌਗੁਣੀਆਂ ਤਰੱਕੀਆਂ ਕਰਨ। ਭੋਲੇ ਬਾਬਾ ਦਾ ਸਾਵਣ ਮਹੀਨਾ ਸਭ ਦੇ ਲਈ ਖੁਸ਼ੀਆਂ ਭਰਿਆ ਆਵੇ। ਭੋਲੇ ਬਾਬਾ ਦੇ ਚਰਨਾਂ ਦੇ ਨਾਲ ਸਾਰੇ ਭਗਤ ਜਨ ਜੁੜੇ ਰਹਿਣ। ਭੋਲੇਨਾਥ ਦੇ ਮੰਦਰਾਂ ਦੇ ਵਿੱਚ ਲੱਗੀਆਂ ਰਹਿਣ ਰੌਣਕਾਂ, ਕੋਈ ਨਾ ਰਹਿਣ ਸੰਗਤਾਂ ਇਕੱਲੀਆਂ। ਸਭ ਪਾਸੇ ਵੱਜਣ ਭੋਲੇ ਦੇ ਨਗਾਰੇ ਤੇ ਭੋਲੇ ਦੇ ਮੰਦਰਾਂ ਦੇ ਵਿੱਚ ਵੱਜਣ ਟੱਲੀਆਂ। ਦੇਖੋ ਭੋਲੇ ਬਾਬਾ ਦੇ ਦਰਬਾਰ ਤੇ ਸੰਗਤਾਂ ਚੱਲੀਆਂ, ਕੋਈ ਚੱਲਾ ਅਮਰਨਾਥ, ਕੋਈ ਚੱਲਾ ਕੇਦਾਰਨਾਥ, ਕੋਈ ਚੱਲਾ ਸ਼ਿਵ ਪੌੜੀ, ਕੋਈ ਚੱਲਾ ਸ਼ਿਵ ਖੋਰੀ। ਭੋਲੇਨਾਥ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ ਸਾਵਣ ਦੇ ਮਹੀਨੇ ਦੇ ਵਿੱਚ ਸਾਰੇ ਭਗਤਾਂ ਦੀਆਂ ਹਾਜ਼ਰੀਆਂ ਲਵਾਉਂਦੇ ਆ ਜੀ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਭੋਲੇਨਾਥ ਤਰਲੋਕੀਨਾਥ ਜੀ ਦੇ ਚਰਨਾਂ ਦੇ ਵਿੱਚ ਲਵਾਓ ਹਾਜ਼ਰੀਆਂ ਤੇ ਭੋਲੇਨਾਥ ਜੀ ਦੇ ਸਾਵਣ ਮਹੀਨੇ ਦੀਆਂ ਸਾਰੇ ਭਗਤ ਜਨਾਂ ਨੂੰ ਲੱਖ ਲੱਖ ਵਧਾਈਆਂ ਹੋਣ। ਭੋਲੇ ਬਾਬਾ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕੇ, ਬਿਲ ਪੱਤਰੀਆਂ ਚੜਾ ਕੇ, ਅੱਕ ਤਤੂਰਾ ਚੜਾ ਕੇ ਭੋਲੇਨਾਥ ਜੀ ਦੇ ਚਰਨਾਂ ਦੇ ਵਿੱਚ ਲਵਾਓ ਹਾਜ਼ਰੀਆਂ ਤੇ ਭੋਲੇਨਾਥ ਜੀ ਸਾਵਣ ਮਹੀਨੇ ਦੇ ਵਿੱਚ ਤੁਹਾਡੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਦੇਣ, ਤੁਹਾਡੇ ਕੰਮਾਂ ਕਾਰਾਂ ਦੇ ਵਿੱਚ ਦਿਨ ਦੁੱਗਣਾ ਰਾਤ ਚੌਗੁਣੀਆਂ ਤਰੱਕੀਆਂ ਦੇਣ। ਭੋਲੇਨਾਥ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਤੁਹਾਡਾ ਆਪਣਾ ਪ੍ਰਿੰਸ ਵਿਗ ਨਿਮਾਣਾ ਹੁਸ਼ਿਆਰਪੁਰੀਆ। ਜਿੰਦਾਬਾਦ। ਯਾਰੀਆਂ ਯਾਰਾਂ ਬਿਨਾਂ ਕਾਹਦੀਆਂ ਨੇ ਸਰਦਾਰੀਆਂ। ਭੋਲੇਨਾਥ ਤੇਰੇ ਸਿਰ ਤੇ ਮਾਰਦੇ ਆਂ ਉਡਾਰੀਆਂ, ਤੇਰੇ ਕੋਲ ਹੀ ਨੇ ਉਮੀਦਾਂ ਸਾਰੀਆਂ। ਤੂੰ ਹੀ ਆਦਿ ਆਂ, ਤੂੰ ਹੀ ਅੰਤ ਆ, ਭੋਲੇਨਾਥ ਮੇਰਾ ਬੜਾ ਬੇਅੰਤ ਆ। ਭੋਲੇਨਾਥ ਮੇਰਾ ਸ਼ੰਕਰ ਮੁਰਾਰੀ, ਭੋਲੇਨਾਥ ਮੇਰਾ ਸਭ ਤੇ ਭੋਲਾ। ਭੋਲੇ ਦੇ ਕੋਲ ਆ ਗਿਆ ਫੇਰ ਮੁੱਕ ਜਾਣਗੇ ਜ਼ਿੰਦਗੀ ਦੇ ਸਾਰੇ ਰੋਲੇ। ਇੱਕ ਵਾਰ ਆ ਜਾ ਭੋਲੇ ਦੇ ਕੋਲੇ। ਬੋਲੋ ਹਰ ਹਰ ਮਹਾਦੇਵ। ਭੋਲੇਨਾਥ ਜੀ ਦੀ ਕਿਰਪਾ ਦੇ ਨਾਲ ਸਾਰੇ ਬ੍ਰਹਮੰਡ ਦੇ ਵਿੱਚ ਸੁੱਖ ਸ਼ਾਂਤੀ ਹੋਵੇ। ਗਣਪਤੀ ਮਹਾਰਾਜ ਕੀ ਜੈ, ਭੋਲੇ ਬਾਬਾ ਕੀ ਜੈ, ਪਾਰਵਤੀ ਮਾਤਾ ਰਾਣੀ ਕੀ ਜੈ, ਨੰਦੀਗਣ ਮਹਾਰਾਜ ਕੀ ਜੈ। ਉਹ ਮੇਰੇ ਮੰਦਰ ਵੀ ਬੋਲਣ ਬੰਮ ਬੰਮ ਬੋਲੇ, ਮੇਰਾ ਅੰਦਰ ਵੀ ਬੋਲੇ, ਮੰਦਰ ਵੀ ਬੋਲੇ, ਅੰਦਰ ਵੀ ਬੋਲੇ, ਬੰਮ ਬੰਮ ਬੋਲੇ, ਮੇਰਾ ਮੰਦਰ ਵੀ ਬੋਲੇ, ਬੰਮ ਬੰਮ ਬੋਲੇ। ਉਹ ਰਾਜਾ ਵੀ ਬੋਲੇ, ਬੰਮ ਬੰਮ ਬੋਲੇ, ਭਿਖਾਰੀ ਵੀ ਬੋਲੇ, ਬੰਮ ਬੰਮ ਬੋਲੇ। ਉਹ ਬ੍ਰਹਮੰਡ ਵੀ ਬੋਲੇ, ਬੰਮ ਬੰਮ ਬੋਲੇ, ਰਾਜਾ ਵੀ ਬੋਲੇ, ਬੰਮ ਬੰਮ ਬੋਲੇ, ਭੁੱਖੇ ਵੀ ਬੋਲਣ, ਬੰਮ ਬੰਮ ਬੋਲੇ, ਰੱਜੇ ਵੀ ਬੋਲਣ, ਬੰਮ ਬੰਮ ਬੋਲੇ, ਸਭ ਸੇ ਪਿਆਰਾ ਬੰਮ ਬੰਮ ਬੋਲੇ, ਨਾਮ ਤੁਮਾਰਾ ਬੰਮ ਬੰਮ ਬੋਲ, ਹਮ ਕਭੀ ਨ ਡੋਲੇ, ਬੰਮ ਬੰਮ ਬੋਲੇ, ਜਬ ਤੱਕ ਜਿੰਦਾ ਹੈ ਯਹੀ ਤੋ ਬੋਲੇ, ਬੰਮ ਬੰਮ ਬੋਲ। ਭੋਲੇ ਬਾਬਾ ਹੈ वो सबसे प्यारा, भोले बाबा सबसे न्यारा, भोले का रूप है सबसे न्यारा। मेरा भोला बैठा पर्वत में बैठा है भोला बाबा। ਭੋਲੇ ਤੇਰੀ ਮਿਹਰ ਨਿਆਰੀ, ਲੱਗਦੀ ਮੈਨੂੰ ਤੇਰੀ ਸੂਰਤ ਪਿਆਰੀ। ਭੋਲੇ ਤੇਰੇ ਬਿਨ ਸਾਹ ਨਾ ਮੈਂ ਲਵਾਂ ਦੂਜਾ, ਕੋਈ ਨਾ ਹੋਰ ਹੈ ਮੇਰਾ ਸਹਾਰਾ। ਭੋਲਾ ਬਾਬਾ ਲਾਉਂਦਾ ਸਭ ਦੇ ਬੇੜੇ ਪਾਰ, ਭੋਲੇ ਬਾਬਾ ਸਭ ਤੋਂ ਸੱਚੀ ਸਰਕਾਰ। ਮੇਰਾ ਭੋਲਾ ਹੈ ਭੰਡਾਰੀ, ਤੇਰੀ ਲੀਲਾ ਅਪਰੰਪਾਰ, ਤੇਰੀ ਲੀਲਾ ਨਾ ਕੋਈ ਜਾਣ ਪਾਇਆ, ਤੇਰੀ ਲੀਲਾ ਨਾ ਕੋਈ ਜਾਣ ਪਾਇਆ। ਸਾਰਾ ਬ੍ਰਹਮੰਡ ਹੈ ਤੂੰ ਰਚਾਇਆ, ਸਾਰਾ ਬ੍ਰਹਮੰਡ ਹੈ ਤੂੰ ਰਚਾਇਆ।
ਮੇਰਾ ਭੋਲਾ ਭੰਡਾਰੀ ਹਰ ਹਰ ਬੋਲੇ, ਮੇਰਾ ਭੋਲਾ ਭੰਡਾਰੀ ਹਰ ਹਰ ਬੋਲੇ, ਮੇਰਾ ਭੋਲਾ ਬਾਬਾ ਹਰ ਹਰ ਬੋਲੇ, ਮੇਰਾ ਭੋਲਾ ਭੰਡਾਰੀ ਬੰਮ, ਮੇਰਾ ਸ਼ਿਵਨਾਥ ਜੀ ਬੰਮ ਬੰਮ ਬੋਲੇ, ਮੇਰਾ ਜਟਾਮ ਵਾਲਾ ਬੰਮ ਬੰਮ ਬੋਲੇ, ਮੇਰਾ ਡਮਰੂ ਵਾਲਾ ਬੰਮ ਬੋਲੇ, ਮੇਰਾ ਨਾਗਾ ਵਾਲਾ ਬੰਮ ਬੰਮ ਬੋਲੇ, ਮੇਰਾ ਮਾਲਾ ਵਾਲਾ ਬੰਮ ਬੰਮ, ਮੇਰਾ ਭੋਲਾ ਵੀ ਬੋਲੇ ਬੰਮ ਬੰਮ ਬੋਲੇ, ਪੀਰ ਵੀ ਬੋਲਣ ਬੰਮ ਬੰਮ ਬੋਲੇ, ਫਕੀਰ ਵੀ ਬੋਲਣ ਬੰਮ ਬੰਮ ਬੋਲੇ, ਸੁੱਤੇ ਵੀ ਬੋਲੋ ਬੰਮ ਬੰਮ ਬੋਲੇ, ਜਾਗਦੇ ਵੀ ਬੋਲੋ ਬੰਮ ਬੰਮ, ਹਰ ਸਾਹ ਨਾਲ ਬੋਲੋ ਬੰਮ ਬੰਮ ਬੋਲੇ, ਸਭ ਤੋਂ ਨਿਆਰਾ ਬੰਮ ਬੰਮ ਬੋਲੇ, ਸਭ ਤੋਂ ਪਿਆਰਾ ਬੰਮ ਬੰਮ ਬੋਲੇ। ਭੋਲੇਨਾਥ ਜੀ, ਤਰਲੋਕੀ ਨਾਥ ਜੀ, ਸਭ ਦੀਆਂ ਸਾਵਣ ਦੇ ਮਹੀਨੇ ਦੇ ਵਿੱਚ ਹਾਜ਼ਰੀਆਂ ਕਬੂਲ ਕਰਨੀਆਂ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਮੈਂ ਤੁਹਾਡਾ ਆਪਣਾ ਪ੍ਰਿੰਸ ਵਿਗ ਹੁਸ਼ਿਆਰਪੁਰੀਆ ਭੋਲੇਨਾਥ ਜੀ ਦੇ ਚਰਨਾਂ ਦੇ ਵਿੱਚ ਤੁਹਾਡੀਆਂ ਹਾਜ਼ਰੀਆਂ ਲਵਾ ਕੇ ਭੋਲੇਨਾਥ ਜੀ ਦੇ ਕਿਰਪਾ ਕਰੀ ਦੀ ਸਾਰਿਆਂ ਦੇ ਭਗਤਾਂ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣਾ। ਹਰ ਹਰ ਮਹਾਦੇਵ, ਘਰ ਘਰ ਮਹਾਦੇਵ। ਸਭ ਸੇ ਨਿਆਰਾ ਭੋਲੇ ਬਾਬਾ ਰੂਪ ਮੰਨੇ ਲਾਗੇ ਤੁਮਾਰਾ। ਬੋਲੋ ਹਰ ਹਰ ਮਹਾਦੇਵ, ਹਰ ਹਰ ਮਹਾਦੇਵ।